ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਨਰਮਾ ਹੈ ਜੀ, ਰਾਸੀ ਅੱਠ ਸੌ ਛਿਆਲੀ, ਚੌਵੀ ਅਪ੍ਰੈਲ ਦਾ ਬੀਜਿਆ ਹੋਇਆ। ਇੱਕ ਪਾਣੀ ਲੱਗਿਆ ਹੋਇਆ ਜੀ। ਆਪਾਂ ਆਏ ਸੀ ਸੁੰਡੀ ਚੈੱਕ ਕਰਨ, ਆਪਾਂ ਨੂੰ ਤਾਂ ਨਹੀਂ ਥਿਆਈ ਜੀ। ਆਜੋ ਕਰਾਉਣੇ ਆ ਤੁਹਾਨੂੰ ਵੀ ਚੈੱਕ। ਮੈਂ ਤੇ ਬਚਿੱਤਰ ਆਏ ਸੀ ਜੀ ਖੇਤ, ਆਪਾਂ ਕਰਨ ਆਏ ਸੀ ਸੁੰਡੀ ਚੈੱਕ ਤੇ ਆਪਾਂ ਤੋੜਦੇ ਆਂ ਫੁੱਲ ਤੇ ਕਰਦੇ ਆਂ ਸੁੰਡੀ ਚੈੱਕ। ਬਚਿੱਤਰਾ, ਤੋੜ ਫੁੱਲ ਕਰਾ, ਤੋੜ ਕਰਾ ਚੈੱਕ।
ਅੱਛਾ ਜੀ, ਇੱਕ ਮਿੰਟ। ਲਓ ਜੀ।
ਨੇੜੇ ਆ ਜਾ ਕੈਮਰੇ ਦੇ, ਹਾਂ ਇੱਥੇ ਕਰਕੇ ਦਿਖਾ।
ਆ ਲਓ ਜੀ, ਇਹਦੇ ਚ ਸੁੰਡੀ ਹੈ ਨਹੀਂ ਜੀ।
ਪੂਰਾ ਖੋਲ ਲੈ ਇਹਨੂੰ।
ਆ ਲਓ ਜੀ, ਖੋਲ ਲਿਆ ਟਕਾ ਕੇ। ਆ ਵੇਖੋ ਸਬਜ਼ੀ, ਹੈ ਨਹੀਂ ਸੁੰਡੀ ਇਹਦੇ ਚ।
ਫੁੱਲ ਵੀ ਦਿਖਾ।
ਆ ਫੁੱਲ ਹੈਗਾ ਤੇ ਸਮਾਰ ਕੇ ਦੇੜ ਕੇ
ਹੋਰ ਦੇੜ ਦੇ।
ਤੇ ਆ ਲਓ ਜੀ, ਇਹਨੂੰ ਕੋਈ ਵੀ ਕਮੀ ਹੈ ਨਹੀਂ।
ਆਪਾਂ ਹੋਰ ਵੀ ਫੁੱਲ ਚੈੱਕ ਕਰੇ, ਆਪਾਂ ਨੂੰ ਸੁੰਡੀ ਨਹੀਂ ਥਿਆਈ।
ਹੈ ਨਹੀਂ ਜੀ, ਹੈ ਨਹੀਂ।
ਬਚਿੱਤਰਾ, ਕੀ ਲੱਗਦਾ ਐਤਕੀ ਨਰਮੇ ਨੁਰਮੇ ਦਾ? ਲੋਕ ਕਹੀ ਜਾਂਦੇ
ਜੀ ਮਹਾਰਾਜ ਭਲੀ ਕਰੂਗਾ, ਬਹੁਤ ਹੋਣਗੇ।
ਹੋਣਗੇ ਨਰਮੇ?
ਆਏ ਸਾਲ ਨਹੀਂ ਹੁੰਦਾ, ਇਹ ਕੋਈ ਹਵਾ ਹੀ ਐਸੀ ਹੁੰਦੀ ਹੈ।
ਠੀਕ ਹੈ।
ਹਵਾ ਕਈ ਵਾਰੀ ਆਪਾਂ ਨੂੰ ਹੁੰਦਾ ਹੀ ਹੈ।
ਹਾਂਜੀ ਹਾਂਜੀ, ਐਤਕੀ ਹੋਣਗੇ ਨਰਮੇ?
ਹੋਣਗੇ ਜੀ, ਹੋਣਗੇ ਪੱਕਾ।
ਨਾ ਡਰੀਏ ਸੁੰਡੀ ਸਾਂਡੀ ਤੋਂ?
ਨਾ, ਟੈਨਸ਼ਨ ਨਾ ਲਓ।
ਠੀਕ ਹੈ ਜੀ।
ਇੱਕ ਯੂਰੀਏ ਦੀ ਤੇ ਇਹਦੀ ਖੁਰਾਕ ਦੇ ਦਿਓ।
ਬਚਿੱਤਰ ਠੀਕ ਹੈ ਜੀ, ਠੀਕ ਹੈ।
ਮਾੜੀ ਮੋਟੀ ਡੀਏਪੀ ਪਾ ਕੇ।
ਠੀਕ ਹੈ ਜੀ, ਠੀਕ।